ਗੱਲ ਕਰਾਂਗੇ ਅਧਿਆਪਕਾਂ ਦੀਆਂ ਕੁਝ ਨਵੀਆਂ ਪੋਸਟਾਂ ਦੀ, ਜਿਨ੍ਹਾਂ ਦੇ ਵਾਸਤੇ ਕਿ ਤੁਹਾਨੂੰ ਬਹੁਤ ਹੀ ਘੱਟ ਸਮਾਂ ਜਿਹੜਾ ਬਾਕੀ ਬਚਿਆ ਹੈਗਾ। ਇਹ ਪੋਸਟਾਂ ਹਰੇਕ ਕੁਆਲੀਫਿਕੇਸ਼ਨ ਤੇ ਅਧਿਆਪਕ ਦੇ ਵਿੱਚ ਹੈਗੀਆਂ। ਜੇਕਰ ਇਹਨਾਂ ਪੋਸਟਾਂ ਦੀ ਗੱਲ ਕੀਤੀ ਜਾਵੇ ਤੇ ਪੋਸਟਾਂ ਪੰਜਾਬ ਦੇ ਲਈ ਹੈਗੀਆਂ। ਸੋ ਇਹਨਾਂ ਪੋਸਟਾਂ ਨੂੰ ਕਿਵੇਂ ਅਪਲਾਈ ਕਰ ਸਕਦੇ ਹੋ, ਉਹ ਸਾਰੀ ਜਾਣਕਾਰੀ ਤੁਹਾਨੂੰ ਨਾਲ ਦੱਸਾਂਗੇ। ਤੇ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਦਬ ਲਓ, ਤਾਂ ਕਿ ਇਨ ਫਿਊਚਰ ਜਿੰਨੀ ਵੀ ਤੁਹਾਨੂੰ ਪੰਜਾਬ 'ਚ ਸਰਕਾਰੀ, ਅਰਧ ਸਰਕਾਰੀ ਜਾਂ ਨਾਨ ਗਵਰਨਮੈਂਟ ਕਿਸ ਤਰ੍ਹਾਂ ਦੀਆਂ ਭਰਤੀਆਂ ਆਉਂਦੀਆਂ, ਤਾਂ ਉਹਨਾਂ ਦੀ ਜਾਣਕਾਰੀ ਮਿਲਦੀ ਰਹੂਗੀ। ਸੋ ਜਿਹੜੀਆਂ ਇਹ ਪੋਸਟਾਂ ਵੀ ਪੰਜਾਬ ਵਕਫ ਬੋਰਡ ਵੱਲੋਂ ਇਹ ਪੋਸਟਾਂ ਦਿੱਤੀਆਂ, ਜਿਹਦੇ ਵਿੱਚ ਐਨਟੀਟੀ ਦੀਆਂ ਵੀ ਪੋਸਟਾਂ ਹੈਗੀਆਂ, ਈਟੀਟੀ ਦੀਆਂ ਪੋਸਟਾਂ ਹੈਗੀਆਂ, ਜਿਨ੍ਹਾਂ ਨੇ ਬੀਐਡ ਕੀਤੀ ਆ ਉਹਨਾਂ ਦੀਆਂ ਪੋਸਟਾਂ ਹੈਗੀਆਂ, ਜਿਨ੍ਹਾਂ ਨੇ ਐਮਏ ਕੀਤੀ ਆ ਉਹਨਾਂ ਦੀਆਂ ਪੋਸਟਾਂ ਹੈਗੀਆਂ, ਤੇ ਇਹਦੇ ਵਿੱਚ ਗਰੁੱਪ ਡੀ ਦੀਆਂ, ਪੀਐਨ ਦੀਆਂ, 12ਵੀਂ ਪਾਸ ਤੇ 10ਵੀਂ ਪਾਸ ਵੀ ਪੋਸਟਾਂ ਹੈਗੀਆਂ। ਤੁਸੀਂ ਆਹ ਅਫੀਸ਼ੀਅਲ ਨੋਟੀਫਿਕੇਸ਼ਨ ਦੇਖ ਸਕਦੇ ਹੋ। ਇਸ ਅਫੀਸ਼ੀਅਲ ਨੋਟੀਫਿਕੇਸ਼ਨ ਦਾ ਸ਼ਾਰਟ ਤੁਹਾਨੂੰ ਮੈਂ ਇੱਥੇ ਦਿਖਾ ਦਿੰਦਾ ਤੇ ਇਹਨਾਂ ਪੋਸਟਾਂ ਨੂੰ ਅਪਲਾਈ ਤੁਸੀਂ ਕਰ ਸਕਦੇ ਹੋ। ਇਹ ਤੁਸੀਂ ਚੈੱਕ ਕਰ ਸਕਦੇ ਹੋ, ਤੁਹਾਡੇ ਸਾਹਮਣੇ ਇੱਕ ਅਫੀਸ਼ੀਅਲ ਨੋਟੀਫਿਕੇਸ਼ਨ ਹੈ ਪੰਜਾਬ ਵਕਫ ਬੋਰਡ, ਠੀਕ ਹੈ। ਤਾਂ ਚੰਡੀਗੜ੍ਹ ਇਹਨਾਂ ਦਾ ਜਿਹੜਾ ਪੂਰਾ ਐਡਰੈਸ ਲਿਖਿਆ ਹੋਇਆ ਤੇ ਇਹਨਾਂ ਵੱਲੋਂ ਜਿਹੜੀਆਂ ਪੋਸਟਾਂ ਕੱਢੀਆਂ ਗਈਆਂ, Online application are invited from eligible candidate for 42, ਭਾਵ 42 ਪੋਸਟਾਂ ਟੀਚਿੰਗ ਦੇ ਵਿੱਚ ਨੇ ਅਲੱਗ-ਅਲੱਗ ਫੀਲਡ, ਠੀਕ ਹੈ। ਤੁਹਾਡਾ ਚਾਹੇ ਐਨਟੀਟੀ ਕੀਤੀ ਹੈ, ਚਾਹੇ ਤੁਹਾਡੀ ਬੀਐਡ ਕੀਤੀ ਹੈ, ਤੁਸੀਂ ਐਮਏ ਕੀਤੀ ਹੈ ਪੋਸਟ ਗ੍ਰੈਜੂਏਟਡ, ਜਾਂ ਤੁਸੀਂ ਬੀਐਡ ਕੀਤੀ। ਇਸ ਤੋਂ ਇਲਾਵਾ ਪਲੱਸ 2 ਪਾਸ ਵਾਸਤੇ ਜਿਹੜੀਆਂ 12 ਪੋਸਟਾਂ ਗਰੁੱਪ ਡੀ ਦੀਆਂ, ਚਾਹੇ ਤੁਸੀਂ ਉਹਦੇ ਵਿੱਚ ਪੀਐਨ ਦੀਆਂ ਪੋਸਟਾਂ ਜਾਂ ਕੁਝ ਹੋਰ ਕਾਫੀ ਪੋਸਟਾਂ ਹੈਗੀਆਂ ਨਾ, 10ਵੀਂ ਪਾਸ ਪੋਸਟਾਂ ਵੀ ਹੈਗੀਆਂ, ਤਾਂ ਇਹ ਪੋਸਟਾਂ ਤੁਸੀਂ ਅਪਲਾਈ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਪੋਸਟਾਂ ਨੂੰ ਇਸਲਾਮੀਆ ਸਕੂਲ ਵੱਲੋਂ ਕੱਢਿਆ ਗਿਆ ਹੈਗਾ ਤੇ ਇਹ ਪੋਸਟਾਂ ਵਿੱਚ ਮੇਨ ਤੌਰ ਤੇ ਜੇ ਆਪਾਂ ਦੇਖਿਆ ਜਾਵੇ, ਤੁਸੀਂ ਇੱਕ ਸੈਕਿੰਡ ਚੈੱਕ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਜਿਹੜੀ ਡੇਟ ਹੈਗੀ ਆ, 12/9 ਤੋਂ ਇਹ ਸ਼ੁਰੂ ਹੋਈਆਂ ਆਲਰੇਡੀ, ਇਹ 30/9 ਤੱਕ ਆ ਵੀ। ਟਾਈਮ ਤੁਹਾਡੇ ਕੋਲੇ ਬਸ ਥੋੜਾ ਹੀ ਬਚਿਆ, 5-4 ਦਿਨ ਬਚੇ ਹੈਗੇ ਆ। ਤਾਂ ਇਹਨਾਂ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ। ਤੇ ਇਹ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਰੂ ਜਿੱਥੇ ਤੁਹਾਨੂੰ ਸਾਰੀ ਡਿਟੇਲ ਮਿਲੂਗਾ। ਦੇਖੋ ਵੀ ਉੱਥੇ ਲਿਖਿਆ ਇਹਨਾਂ ਨੇ ਸੈਲਰੀ, ਕੁਆਲੀਫਿਕੇਸ਼ਨ, ਐਪਲੀਕੇਸ਼ਨ ਫਾਰਮੈਟ, ਸਭ ਕੁਝ। ਇਹ ਅਫੀਸ਼ੀਅਲ ਵੈਬਸਾਈਟ ਹੈ www.waqfboardpunjab, ਜਿਹਨੂੰ ਆਪਾਂ ਕਹਿ ਸਕਦੇ ਹਾਂ, .gov.in ਤੇ ਤੁਸੀਂ ਕਲਿੱਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ, ਠੀਕ ਹੈ ਵੀ। ਸੋ ਇਹ ਪੋਸਟਾਂ ਨੇ, ਜਿਹੜੇ ਵੀ ਐਲੀਜੀਬਲ ਸਟੂਡੈਂਟ ਹੈਗੇ ਆ ਤਾਂ ਉਹ ਆਪਣਾ ਅਪਲਾਈ ਕਰ ਸਕਦੇ ਹੋ, ਪਰ ਇਹਦੇ ਵਿੱਚ ਪੀਐਸ ਟੈਟ ਪਾਸ ਮੰਗਿਆ ਗਿਆ। ਜਿੰਨੇ ਵੀ ਟੀਚਰ, ਚਾਹੇ ਐਨਟੀਟੀ ਦੀਆਂ ਟੀਚਰ ਦੀਆਂ ਅਪਲਾਈ ਕਰਨੀ ਹੈ, ਚਾਹੇ ਤੁਸੀਂ ਬੀਐਡ ਟੀਚਰ ਅਪਲਾਈ ਕਰਨਾ ਹੈ, ਜਿਹਨੂੰ ਟੀਜੀਟੀ ਬੋਲਦੇ ਆ, ਚਾਹੇ ਤੁਸੀਂ ਪੀਜੀਟੀ ਜਿਹਨੂੰ ਪੋਸਟ ਗ੍ਰੈਜੂਏਟ ਬੋਲਦੇ ਆ ਉਹ ਅਪਲਾਈ ਕਰਨਾ ਹੈ, ਚਾਹੇ ਈਟੀਟੀ ਚ ਅਪਲਾਈ ਕਰਨਾ, ਤੁਹਾਡਾ ਪੀਐਸ ਟੈਟ ਪਾਸ ਇੱਥੇ ਮੰਗਿਆ ਗਿਆ। ਪਰ ਜਿਹੜੀਆਂ ਗਰੁੱਪ ਡੀ ਦੀਆਂ ਪੋਸਟਾਂ ਨੇ, ਉਹਨਾਂ ਦੇ ਵਿੱਚ ਤੁਸੀਂ ਸਿਰਫ 10ਵੀਂ ਜਾਂ 12ਵੀਂ ਹੀ ਮੰਗੀ ਗਈ ਆ। ਸੋ ਇਹ ਜਾਣਕਾਰੀ ਸੀ ਵੀ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰੋ। ਮਿਲਾਂਗੇ ਨੈਕਸਟ ਕਿਸੇ ਹੋਰ ਤਾਜ਼ਾ ਜਾਣਕਾਰੀ ਦੇ ਨਾਲ।